ਦੋਸਤੋ, Rohani Nagri channel ਤੇ ਅੱਜ ਦਾੜ੍ਹ ਦਰਦ ਦਾ ਕੀੜਾ ਖਤਮ ਕਰਨ ਦੇ ਲਈ, ਦਾੜ੍ਹ ਦਰਦ ਹੋਵੇ ਜਾਂ ਦੰਦ ਦਰਦ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਦਾੜ੍ਹ ਦੇ ਵਿੱਚ ਦਰਦ ਹੋਵੇ ਜਾਂ ਦੰਦ ਦੇ ਵਿੱਚ ਦਰਦ ਹੋਵੇ, ਉਹਦੇ ਲਈ ਇਹ ਝਾੜੇ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਨਾਲ ਇੱਕ ਦਫਾ ਤੁਸੀਂ ਝਾੜਾ ਕਰ ਦਿੱਤਾ ਤਾਂ ਮੁੜ ਕੇ ਦਾੜ੍ਹ ਦੇ ਵਿੱਚ ਕੀੜਾ ਨਹੀਂ ਲੱਗੂਗਾ, ਜਿਹੜਾ ਕੀੜਾ ਲੱਗਾ ਹੋਵੇ ਉਹ ਵੀ ਖਤਮ ਹੋ ਜਾਵੇਗਾ। ਲੇਕਿਨ ਇਹਦੇ ਲਈ ਮਿਹਨਤ ਕਰਨੇ ਦੀ ਥੋੜ੍ਹੀ ਜਿਹੀ ਜ਼ਰੂਰਤ ਹੈ। ਇਸ ਦਾੜ੍ਹ ਦਰਦ ਦੇ ਮੰਤਰ ਨੂੰ ਸਿੱਧ ਕਰਨੇ ਦੇ ਲਈ ਜਾਂ ਤਾਂ ਭਾਈ ਆਪਾਂ ਨੂੰ ਦੀਵਾਲੀ ਵਾਲੀ ਰਾਤ ਚਾਹੀਦੀ ਹੈ, ਜਾਂ ਫਿਰ ਗ੍ਰਹਿਣ ਵਾਲੀ ਰਾਤ ਹੋਵੇ, ਚੰਦਰ ਗ੍ਰਹਿਣ ਹੋਵੇ ਜਾਂ ਸੂਰਜ ਗ੍ਰਹਿਣ, ਗ੍ਰਹਿਣ ਦਾ ਟਾਈਮ ਹੋਣਾ ਚਾਹੀਦਾ, ਚਾਹੇ ਦਿਨ ਦਾ ਲੱਗਾ ਹੈ ਜਾਂ ਰਾਤ ਦਾ। ਗ੍ਰਹਿਣ ਦੇ ਵਿੱਚ ਇਹਨੂੰ ਸਿੱਧ ਕੀਤਾ ਜਾ ਸਕਦਾ, ਹੋਲੀ ਵਾਲੀ ਰਾਤ ਨੂੰ ਸਿੱਧ ਕੀਤਾ ਜਾ ਸਕਦਾ, ਦੀਵਾਲੀ ਵਾਲੀ ਰਾਤ ਨੂੰ ਸਿੱਧ ਕੀਤਾ ਜਾ ਸਕਦਾ ਹੈ। ਇਸ ਮੰਤਰ ਦੇ ਜਾਪ ਦੇ ਲਈ 2007 ਵਾਰੀ, 2007 ਵਾਰੀ ਇਹਦਾ ਜਾਪ ਹੋ ਜਾਵੇ ਤਾਂ ਤੁਹਾਡਾ ਮੰਤਰ ਸਿੱਧ ਹੋ ਜਾਵੇਗਾ। ਲੇਕਿਨ ਜਿੰਨਾ ਚਿਰ ਗ੍ਰਹਿਣ ਚੱਲਦਾ ਹੈ ਜਾਂ ਤੁਸੀਂ 2007 ਵਾਰੀ ਤੱਕ ਨਹੀਂ ਕੀਤਾ, ਉਨਾ ਟਾਈਮ ਦੇ ਵਿੱਚ ਹੀ ਅੱਗ ਦੇ ਉੱਤੇ ਹਵਨ ਸਮੱਗਰੀ ਦੇਸੀ ਘੀ ਦੇ ਵਿੱਚ ਮਿਲਾ ਕੇ ਰੱਖ ਲੈਣੀ ਹੈ। ਜਿੰਨਾ ਚਿਰ ਜਾਪ ਹੋਈ ਜਾ ਰਿਹਾ ਤੇ ਥੋੜ੍ਹੀ ਥੋੜ੍ਹੀ ਹਵਨ ਸਮੱਗਰੀ ਵੀ, ਹਵਨ ਸਮੱਗਰੀ ਪਾਉਂਦੇ ਰਹਿਣਾ ਹੈ ਅੱਗ ਦੇ ਉੱਤੇ ਔਰ ਜਾਪ ਕਰਦੇ ਰਹਿਣਾ। ਹਵਨ ਸਮੱਗਰੀ ਵੀ ਖਤਮ ਨਹੀਂ ਹੋਣੀ ਚਾਹੀਦੀ ਹੈ ਔਰ ਉਹ ਟਾਈਮ ਵੀ ਦੇਖਣਾ ਵੀ ਗ੍ਰਹਿਣ ਦਾ ਟਾਈਮ ਕਿੰਨੇ ਵਜੇ ਤੱਕ ਦਾ ਹੈ। ਉਨੇ ਵਜੇ ਤੱਕ ਹੀ 2007 ਵਾਰੀ ਤੁਹਾਡਾ ਜਾਪ ਹੋ ਜਾਣਾ ਚਾਹੀਦਾ ਹੈ। ਜੇ ਭਾਈ ਦੀਵਾਲੀ ਦੀ ਰਾਤ ਹੈ ਫਿਰ ਤਾਂ 2007 ਵਾਰੀ ਕਰ ਸਕਦੇ ਹਾਂ। ਜੇ ਗ੍ਰਹਿਣ ਦੇ ਟਾਈਮ ਹੈ, ਗ੍ਰਹਿਣ ਦੇ ਟਾਈਮ ਦੇ ਵਿੱਚ ਇਹ ਦੇਖ ਕੇ ਜੇ ਪਹਿਲਾਂ ਵੀ ਤੁਹਾਡਾ ਹੋ ਜਾਂਦਾ ਇਹ ਪੂਰਾ ਪਾਠ ਤਾਂ ਕੋਈ ਦਿੱਕਤ ਨਹੀਂ, ਉਸ ਵੇਲੇ ਹਵਨ ਸਮੱਗਰੀ ਪਾਉਣੀ ਵੀ ਬੰਦ ਕਰ ਸਕਦੇ ਹਾਂ। ਲੇਕਿਨ ਇਹ ਗੱਲ ਦਾ ਧਿਆਨ ਰੱਖਣਾ, ਜਿੰਨਾ ਚਿਰ ਗ੍ਰਹਿਣ ਦਾ ਟਾਈਮ ਹੈ ਉਨਾ ਟਾਈਮ ਤੁਹਾਡੀ ਹਵਨ ਸਮੱਗਰੀ ਵੀ ਅੱਗ 'ਤੇ ਪੈਣੀ ਚਾਹੀਦੀ ਹੈ ਅਤੇ ਨਾਲ ਦੀ ਨਾਲ ਜਾਪ ਵੀ ਹੋਣਾ ਚਾਹੀਦਾ। ਜਾਪ ਤੁਸੀਂ ਘੱਟ ਤੋਂ ਘੱਟ 2007 ਵਾਰੀ ਤੋਂ ਘੱਟ ਨਹੀਂ ਹੋਣਾ ਚਾਹੀਦਾ। ਔਰ ਜੇ ਗ੍ਰਹਿਣ ਦਾ ਟਾਈਮ ਹੈਗਾ ਆ ਜੇ ਤਾਂ ਫੇਰ ਵੀ ਤੁਸੀਂ ਬੰਦ ਕਰ ਸਕਦੇ ਆ ਜੇ 2007 ਵਾਰੀ ਤੁਹਾਡਾ ਜਾਪ ਹੋ ਜਾਂਦਾ। ਇਸ ਗੱਲ ਦਾ ਧਿਆਨ ਰੱਖਣਾ ਹੋਏਗਾ।
ਤੇ ਨਾਲ ਦੀ ਨਾਲ ਹੁਣ ਉਹ ਮੰਤਰ ਜਿਹਦਾ ਤੁਸੀਂ ਜਾਪ ਕਰਨਾ, ਇਹਦੇ ਲਈ ਇਹ ਵੀ ਜ਼ਰੂਰੀ ਨਹੀਂ ਕਿ ਗੁਰੂ ਹੋਣਾ ਬਹੁਤ ਜ਼ਰੂਰੀ ਹੈ। ਨਹੀਂ, ਗੁਰੂ ਤੋਂ ਬਿਨਾਂ ਵੀ ਇਸ ਮੰਤਰ ਦਾ ਤੁਸੀਂ ਜਾਪ ਕਰ ਸਕਦੇ, ਇਸ ਮੰਤਰ ਨੂੰ ਸਿੱਧ ਕਰ ਸਕਦੇ ਆ। ਦੱਸੀ ਹੋਈ ਵਿਧੀ ਦੇ ਅਨੁਸਾਰ ਸਿੱਧ ਕਰਕੇ ਕਿਸੇ ਵੀ ਮਰੀਜ਼ ਦੇ ਦਾੜ੍ਹ ਦੰਦ ਦੇ ਕੀੜੇ ਦੇ ਲਈ, ਦਾੜ੍ਹ ਦਰਦ ਦੇ ਲਈ ਤੁਸੀਂ ਇਹ ਕਰ ਦਿੰਦੇ ਠਾਕਾ ਤਾਂ ਦਾੜ੍ਹ ਦਰਦ ਠੀਕ ਹੋ ਜਾਊਗਾ। ਤੁਹਾਡੇ ਪਾਠ ਕਰਦਿਆਂ ਕਰਦਿਆਂ ਦਾੜ੍ਹ ਦਰਦ ਠੀਕ ਹੋ ਜਾਊਗਾ। ਮੁੜ ਕੇ ਕਦੀ ਵੀ ਉਸ ਮਰੀਜ਼ ਦੀ ਕੋਈ ਵੀ ਦੰਦ ਦਾੜ੍ਹ ਦੇ ਵਿੱਚ ਦਰਦ ਨਹੀਂ ਹੋਵੇਗਾ। ਸੋ ਦੋਸਤੋ, ਇਹ ਮੰਤਰ ਹੁਣ ਸੁਣ ਲਓ ਚੰਗੀ ਤਰ੍ਹਾਂ, ਮੰਤਰ ਨੂੰ ਕੰਠ ਕਰਕੇ ਹੀ ਸ਼ੁਰੂ ਕਰਨਾ। ਮੰਤਰ ਇਸ ਤਰ੍ਹਾਂ ਹੈ: ਓਮ ਨਮੋ ਆਦੇਸ਼ ਗੁਰੂ ਕੋ, ਬਨ ਮੇ ਵਿਆਈ ਅੰਜਣੀ, ਜਿਨ ਜਾਇਆ ਹਨੂਮੰਤ, ਕੀੜਾ ਮਕੌੜਾ ਮਾਕੜਾ, ਜੇ ਤੀਨੋਂ ਕਰੇ ਭਸਵੰਤ। ਗੁਰੂ ਗੋਰਖਨਾਥ ਕੀ ਸ਼ਕਤੀ, ਮੇਰੀ ਭਗਤੀ, ਮੇਰੀ ਭਗਤੀ, ਫੁਰੇ ਮੰਤਰ ਈਸ਼ਵਰ ਵਾਚਾ। ਦੋਸਤੋ, ਇਹ ਦੰਦ ਦਾੜ੍ਹ ਦੇ ਕੀੜੇ ਨੂੰ ਖਤਮ ਕਰਨ ਵਾਲਾ, ਦੰਦ ਦਾੜ੍ਹ ਦੇ ਦਰਦ ਨੂੰ ਖਤਮ ਕਰਨ ਵਾਲਾ ਮੰਤਰ ਹੈ। ਮੰਤਰ ਦੁਬਾਰਾ ਫੇਰ ਸੁਣ ਲਓ। ਮੰਤਰ ਇਸ ਤਰ੍ਹਾਂ ਹੈ: ਓਮ ਨਮੋ ਆਦੇਸ਼ ਗੁਰੂ ਕੋ, ਬਨ ਮੇ ਵਿਆਈ ਅੰਜਨੀ, ਜਿਨ ਜਾਇਆ ਹਨੂਮੰਤ, ਕੀੜਾ ਮਕੌੜਾ ਮਾਕੜਾ, ਜੇ ਤੀਨੋਂ ਕਰੇ ਭਸਵੰਤ। ਗੁਰੂ ਗੋਰਖਨਾਥ ਕੀ ਸ਼ਕਤੀ, ਮੇਰੀ ਭਗਤੀ, ਫੁਰੋ ਮੰਤਰ ਈਸ਼ਵਰ ਵਾਚਾ। ਦੋਸਤੋ, ਇਹ ਦੰਦ ਦਾੜ੍ਹ ਦਰਦ ਤੋਂ ਮੰਤਰ ਹੈ, ਦੰਦ ਦਾੜ੍ਹ ਦੇ ਕੀੜੇ ਤੋਂ ਇਹ ਮੰਤਰ ਹੈ। ਇਹਨੂੰ ਚੰਗੀ ਤਰ੍ਹਾਂ ਸਿੱਧ ਕਰਕੇ ਤੁਸੀਂ ਇਹਦੇ ਨਾਲ ਫਾਇਦਾ ਲੈ ਸਕਦੇ ਆ, ਲੋਕਾਂ ਦਾ ਭਲਾ ਕਰ ਸਕਦੇ ਆ। ਤੇ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।